ਤੇ ਅੱਜ ਆਪਾਂ ਬਣਾਵਾਂਗੇ ਤਖਤਪੋਸ਼ ਤੇ ਮਾਲ ਜਿਹੜਾ ਆਪਾਂ ਰੰਦ ਲਿਆ ਵਾ। ਇਧਰ ਮਾੜਾ ਪਾਵੇ ਦਾ ਸਾਈਜ਼ ਚੈੱਕ ਕਰੋ ਪਹਿਲਾਂ ਦੇ। ਤਿੰਨ ਇੰਚੀ ਸਾਈਜ਼ ਬਣਾਇਆ ਸੀ, ਫੁੱਲ ਹੈਵੀ ਆ ਇਹ। ਦੋ ਫੁੱਟ ਉੱਚੇ ਬਣਾਉਣੇ ਆ, ਕਿਸੇ ਗਾਹਕ ਦੇ ਸਪੈਸ਼ਲ ਬਣਾਉਣੇ ਆਪਾਂ ਇਹ ਸਾਈਜ਼ ਤੇ। ਤੇ ਨਾਲ ਇਹਦੀ ਆਪਾਂ ਆਹ ਫੱਟੀ ਵੇਖੋ, ਆਹ ਇਹਦੀ ਫੱਟੀ ਆ, ਇੱਕ ਇੰਚੀ ਪੂਰੀ ਮੋਟੀ ਬਣਾਈ ਆਪਾਂ ਇਹ। ਉਸ ਤਰ੍ਹਾਂ ਗਾਹਕ ਸਾਰੇ ਲਾਉਂਦੇ ਆ ਅੱਧੀ ਇੰਚੀ ਜਾਂ ਪੰਜ ਸੱਤ ਸਾਈਜ਼ ਲਾਉਂਦੇ ਸਾਰੇ। ਤੇ ਤਖਤਪੋਸ਼ ਕਰੋ ਆਪਣੇ ਚੈੱਕ, ਬਣ ਕੇ ਆਪਣੇ ਤਿਆਰ ਹੋ ਚੁੱਕੇ ਆ। ਪ੍ਰੀਤ ਵਿਖਾਓ, ਇੱਧਰ ਆਓ, ਲਾਗੇ ਆਓ ਮਾੜਾ ਜਿਹਾ। ਇੱਧਰ ਵੇਖੋ, ਫੱਟੀ ਜਿਹੜੀ ਪੂਰੀ ਇੱਕ ਇੰਚੀ ਮੋਟੀ ਤੇ ਸਵਾ ਇੰਚੀ ਦੀ ਟੱਕਰ ਤੇ ਤਿੰਨ ਇੰਚੀ ਪਾਵਾ। ਠੀਕ ਹੈ ਜੀ, ਫਿਰ ਚੈੱਕ ਕਰੋ ਮਾੜੀ ਸਫਾਈ ਇਹਨਾਂ ਦੀ, ਗ੍ਰਾਈਂਡਰ ਗਰੂੰਡਰ ਮਾਰ ਕੇ ਐਨ ਬਣਾ ਤੇ ਬਾਊ ਅਸੀਂ। ਤੇ ਇਹ ਹੁਣ ਆਪਾਂ ਜਿਨ੍ਹਾਂ ਦੇ ਬਣਨੇ ਆਏ ਸੀ, ਇਹ ਆਪਾਂ ਉਹਨਾਂ ਦੇ ਘਰੇ ਹੁਣ ਭੇਜ ਦੇਣੇ ਆ। ਰੰਗ ਮਾਰਨ ਵਾਲਾ ਜੇ ਰੰਗ ਮਾਰ ਦੇਣਾ ਵਾ। ਤੇ ਗਾਹਕ ਸਾਡੇ ਨੇ ਪੂਰਾ ਰੇਟ ਭਰਿਆ ਸੀ ਤੇ ਪੂਰਾ ਫੁੱਲ ਹੈਵੀ ਮਾਲ ਉਹਨੂੰ ਅਸੀਂ ਲਾ ਕੇ ਦਿੱਤਾ ਵਾ। ਥੋੜਾ ਜਿਹਾ ਉਹਦੇ ਨਿਸ਼ਾਨ ਚੱਲਣ ਦੇ, ਇਹਨੂੰ ਟੇਢਾ ਕਰੋ, ਇਹਨੂੰ ਕਰ ਟੇਢਾ। ਥੱਲੇ ਵੀ ਵਿਖਾਉਣੇ ਆ। ਇਹ ਲਓ ਜੀ,
ਉਹ ਜੋੜ ਹੈ ਜੋੜ, ਉਹ ਜੋੜ ਵਾਲਾ ਨਹੀਂ।
ਆਈ ਲਰਾਂ ਪੂਰੀਆਂ ਚਾਰ ਇੰਚੀ ਲਰਾਂ ਲਾਈਆਂ ਥੱਲੇ ਵੀ, ਸਪੋਰਟਾਂ ਪੂਰੀ ਪੂਰੀ ਫੁੱਲ ਫੁੱਲ ਸਪੋਰਟ ਆ ਥੱਲੇ ਵੀ। ਤਿੰਨ ਇੰਚੀ ਪਾਵੇ ਪੂਰੇ ਹੈਵੀ, ਮਤਲਬ ਕਿ ਪੂਰੀ ਮਜ਼ਬੂਤ ਚੀਜ਼ ਬਣਾ ਕੇ ਦਿੱਤੀ ਆ। ਚਲੋ ਜੀ, ਅਗਲਾ ਯਾਦ ਕਰੇ ਵੀ ਵਾਕਿਆ ਚੀਜ਼ ਬਣੀ ਆ, ਪੂਰੇ ਫੁੱਲ ਹੈਵੀ ਆ।
ਨਹੀਂ ਹੈਗਾ।
ਹੂੰ ਹੈਵੀ ਕੋ ਲਾ ਕੇ ਫਿਰ ਕਿੱਲ ਕੁੱਲ ਮਾਰੇ ਨਹੀਂ ਐਨ ਪੂਰੇ।
ਆ ਵੀ ਟੇਢਾ ਕਰਨਾ, ਆ ਵੀ ਟੇਢਾ ਕਰਨਾ।
ਉਹ ਵੀ ਵਿਖਾ ਦੇ, ਇਹ ਕਰਦੇ ਟੇਢਾ। ਇਹ ਲਓ ਜੀ, ਕਰੋ ਚੈੱਕ। ਪ੍ਰੀਤ ਮੁੰਡਿਆ ਇੱਧਰ ਨੂੰ ਆਇਆ, ਇੱਧਰ ਵੇਖੋ, ਚਾਰ ਇੰਚੀ ਆ, ਚਾਰ ਇੰਚੀ, ਚਾਰ ਇੰਚੀ, ਟੱਕਰਾਂ ਵੀ ਚਾਰ ਇੰਚੀ, ਪਾਵੇ ਤਿੰਨ ਤਿੰਨ ਇੰਚੀ ਦੇ ਤੇ ਇੱਕ ਇੰਚੀ ਮੋਟੀ ਫੱਟੀ। ਹਾਂਜੀ, ਪੂਰਾ ਫੁੱਲ ਹੈਵੀ ਫੁੱਲ ਮਾਲ ਲਾਇਆ, ਸ਼ੌਂਕ ਨਾਲ ਬਣਾ ਕੇ ਦਿੱਤੇ ਆ ਗਾਹਕ ਨੂੰ। ਗਾਹਕ ਨੇ ਰੇਟ ਵੀ ਫੁੱਲ ਭਰਿਆ। ਤੇ ਤੁਹਾਨੂੰ ਪਤਾ ਹੀ ਹੈ ਬਾਕੀ ਕੰਮ ਆਪਣਾ ਇਦਾਂ ਦਾ ਹੀ ਹੈ ਸਾਰਾ। ਤੇ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। ਓਕੇ।